ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਸ ਠੀਕ ਆ, ਕੋਈ ਨਹੀਂ ਜਾਂਦੀ ਨਹੀਂ ਕਿਤੇ ਵੀ ਇਹ। ਮਾਰੇ ਕਹਿੰਦੇ ਬਿਨ ਸੇਵਾ ਧ੍ਰਿਗ ਹੱਥ ਪੈਰ ਹੋਰ ਨਿਫਲ ਕਰਨੀ। ਪਾਤਸ਼ਾਹ ਬਾਬਾ ਨੌ ਸਿੰਘ ਜੀ ਸ਼ਹੀਦਾਂ ਦਾ ਸਥਾਨ ਆ ਜੀ, ਤਰਨਤਾਰਨ ਅੰਮ੍ਰਿਤਸਰ ਰੋਡ ਦੇ ਉੱਤੇ, ਤੇ ਸੰਗਤ ਤਰਨਤਾਰਨ ਤੋਂ, ਅੰਮ੍ਰਿਤਸਰ ਤੋਂ, ਤੇ ਭਾਈ ਮਨਦੀਪ ਸਿੰਘ ਕਾਦੀਆਂ ਵਾਲਿਆਂ ਦੇ ਡੈਡੀ ਤੇ ਉਹ ਆਏ ਹੋਏ ਨੇ। ਸਾਰੀ ਸੰਗਤ ਰਲ ਮਿਲ ਕੇ ਸੇਵਾ ਕਰ ਰਹੀ ਆ ਜੀ। ਵੈਸੇ ਅੱਜ ਦੇ ਜਿਹੜੇ ਜਵਾਨਾਂ ਬਾਬਤ ਨਾ ਮਹਾਰਾਜ ਨੇ ਬਾਣੀ 'ਚ ਆਖਿਆ, ਪਰ ਇਹਨਾਂ ਨੂੰ ਪਾਤਸ਼ਾਹ ਨੇ ਸੁਮੱਤ ਬਖਸ਼ਿਸ਼ ਕੀਤੀ ਆ, ਕਿਰਪਾ ਕੀਤੀ ਆ ਕਿ ਇਹਨਾਂ ਸਾਰੇ ਜਵਾਨਾਂ ਦਾ ਧਿਆਨ ਜਿਹੜਾ ਉਹ ਸੇਵਾ ਦੇ ਸਿਮਰਨ ਦੇ ਵਿੱਚ ਲੱਗਾ ਹੋਇਆ। ਤੇ ਪਰ ਮਹਾਰਾਜ ਕਹਿੰਦੇ ਬਾਣੀ ਦੇ ਵਿੱਚ, ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਧੀ ਜਨੂਰੀ ਪੁੱਤ ਜਨੂਰਾ, ਜੋਰੂ ਜਿਨ੍ਹਾਂ ਦਾ ਸਿਕਦਾਰ। ਪਾਤਸ਼ਾਹ ਮਹਾਰਾਜ ਕਹਿੰਦੇ ਵੀ ਅੱਜ ਕੱਲ ਜਿਹੜਾ ਕਲਯੁਗ ਦੇ ਸਮੇਂ 'ਚ ਧੀਆਂ ਪੁੱਤ ਪੈਦਾ ਹੋ ਰਹੇ ਆ ਨਾ, ਉਹ ਭੂਤ ਪ੍ਰੇਤ ਹੀ ਆ ਰਹੇ ਆ ਸੰਸਾਰ 'ਚ। ਕੋਈ ਮੋਬਾਈਲ ਦੇ ਆਰੇ ਲੱਗਾ, ਕੋਈ ਗੱਡੀ ਦੇ ਆਰੇ ਲੱਗਾ, ਕੋਈ ਹੋਰ ਕਿਸੇ ਚੱਕਰ ਦੇ ਆਰੇ ਲੱਗਾ, ਤੇ ਬੜਾ ਹੀ ਕਲਯੁਗ ਦਾ ਭਿਅੰਕਰ ਸਮਾਂ ਕਿ ਬੱਚੇ ਜਿਹੜੇ ਸੇਵਾ ਨੂੰ ਉਹ ਆਪਣਾ ਧਿਆਨ ਨਹੀਂ ਕਰਦੇ, ਜਾਣੀ ਸਿੱਧੇ ਤਰ੍ਹਾਂ ਸੇਵਾ ਨੂੰ ਮੂੰਹ ਨਹੀਂ ਕਰਦੇ ਗੁਰੂ ਘਰ ਵੱਲ ਨੂੰ। ਤੇ ਪਰ ਪਾਤਸ਼ਾਹ ਨੇ ਕਿਰਪਾ ਕੀਤੀ ਆ ਕਿ ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਮੱਤ ਬਖਸ਼ਿਸ਼ ਕਰਕੇ ਵੇਖੋ ਕਿੱਦਾਂ ਸਾਰੇ ਜਾਣੇ ਆਪੋ ਆਪਣੇ ਕੰਮਾਂ ਦੇ ਵਿੱਚ ਲੱਗੇ ਆ। ਤੇ ਬਾਬਾ ਜਸਵੰਤ ਸਿੰਘ ਜੀ ਪਾਣੀ ਸਾਡੇ ਮੇਨ ਮੁਖੀਆ, ਠੀਕ ਆ, ਤੇ ਤੇ ਬਾਬਾ ਮਨਪ੍ਰੀਤ ਸਿੰਘ ਜੀ ਟਿੰਮੀ ਜਥੇ ਦੇ ਮੋਢੀ, ਤੇ ਸਾਰੀ ਫੌਜ ਲੱਗੀ ਆ ਜੀ। ਆਹ ਵੇਖੋ ਸਿੰਘ ਕਿੱਥੇ ਫੌਜਾਂ ਚੜੀਆਂ, ਹੁਣ ਇਹਨਾਂ ਨੂੰ ਤਾਂ ਨਾ ਉੱਤੇ ਛਤਰ ਤੇ ਚੜਾ ਦੇਣਾ ਤਾਂ ਹੀ। ਤੇ।